ਆਖਿਰਕਾਰ ਉਸ ਰਾਤ ਉਸ ਭਿਕਸ਼ੂ ਨੇ ਅਸਮਾਨ ਵਿੱਚ ਅਜਿਹਾ ਕੀ ਵੇਖ ਲਿਆ ਸੀ ਜਿਸ ਨੇ ਉਸ ਨੂੰ ਪੂਰੀ ਤਰ੍ਹਾਂ ਹਿਲਾ ਕੇ ਰੱਖ ਦਿੱਤਾ ਸੀ? ਅਤੇ ਚੌਦਾਂ ਸਾਲ ਬਾਅਦ ਚੀਨ ਨੇ ਆਪਦਾ ਰਿਸਰਚ ਸੈਂਟਰ ਉਸੇ ਜਗ੍ਹਾ ਤੇ ਕਿਉਂ ਬਣਾਇਆ? ਆਖਿਰਕਾਰ ਉਹ ਦਿਨ ਅਜਿਹਾ ਕੀ ਰਾਜ਼ ਛੁਪਾ ਰਿਹਾ ਸੀ? ਜਾਣਾਂਗੇ ਅੱਜ ਦੀ ਇਸ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਕੇ ਉਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਇੰਟਰੋ ਹੋ ਜਾਵੇ। ਦਸ ਮਈ ਦੋ ਹਜ਼ਾਰ ਚਾਰ, ਨੇਪਾਲ ਦੇ ਮੁਸਤਾਂਗ ਇਲਾਕੇ ਵਿੱਚ ਇੱਕ ਬੋਧੀ ਭਿਕਸ਼ੂ ਸਵੇਰ ਦੀ ਪੂਜਾ ਕਰ ਰਿਹਾ ਸੀ। ਪੂਜਾ ਕਰਦੇ ਸਮੇਂ ਉਸ ਨੂੰ ਕੁਝ ਵਾਈਬ੍ਰੇਸ਼ਨ ਦੀ ਆਵਾਜ਼ ਸੁਣਾਈ ਦਿੱਤੀ। ਜਿਵੇਂ ਹੀ ਉਸ ਦੀ ਨਜ਼ਰ ਅਸਮਾਨ ਉੱਤੇ ਪਈ ਤਾਂ ਉਸਨੇ ਆਕਾਸ਼ ਵਿੱਚ ਕੁਝ ਅਜਿਹਾ ਦੇਖਿਆ ਜਿਸ ਨੇ ਉਸ ਨੂੰ ਪੂਰੀ ਤਰ੍ਹਾਂ ਹਿਲਾ ਕੇ ਰੱਖ ਦਿੱਤਾ ਸੀ। ਉਸ ਦੀ ਖਿੱਚੀ ਉਹ ਤਸਵੀਰ ਅੱਜ ਵੀ ਇੱਕ ਰਹੱਸ ਬਣੀ ਹੋਈ ਹੈ। ਉਸਨੇ ਅਸਮਾਨ ਵਿੱਚ ਇੱਕ ਅਜਿਹੀ ਚਮਕਦਾਰ ਚਾਂਦੀ ਰੰਗ ਦੀ ਡਿਸਕ ਦੇਖੀ ਜਿਸ ਦੀ ਕਿਨਾਰਿਆਂ ਤੋਂ ਨੀਲੀ ਰੌਸ਼ਨੀ ਨਿਕਲ ਰਹੀ ਸੀ, ਜੋ ਕਿ ਕੋਈ ਵੀ ਧੂੰਆਂ ਨਹੀਂ ਛੱਡ ਰਹੀ ਸੀ ਤੇ ਅਜਿਹਾ ਵੀ ਨਹੀਂ ਲੱਗਦਾ ਸੀ ਜਿਵੇਂ ਉਸ ਵਿੱਚ ਕੋਈ ਇੰਜਨ ਹੋਵੇ, ਪਰ ਇਹ ਵਸਤੂ ਹਵਾ ਵਿੱਚ ਸਥਿਰ ਸੀ। ਫੋਟੋਗ੍ਰਾਫੀ ਮਾਹਰਾਂ ਦਾ ਵੀ ਮੰਨਣਾ ਕਿ ਜੋ ਫੋਟੋ ਉਸਨੇ ਖਿੱਚੀ ਸੀ ਉਹ ਕੋਈ ਫੋਟੋਸ਼ਾਪ ਨਹੀਂ, ਬਲਕਿ ਬਿਲਕੁਲ ਅਸਲੀ ਫੋਟੋ ਸੀ। ਪਰ ਸਭ ਤੋਂ ਹੈਰਾਨ ਕਰ ਦੇਣ ਵਾਲੀ ਗੱਲ ਤਾਂ ਇਹ ਸੀ ਕਿ ਇਹ ਤਸਵੀਰ ਕੈਲਾਸ਼ ਪਰਬਤ ਦੇ ਉਸ ਰਸਤੇ ਵਿੱਚ ਖਿੱਚੀ ਗਈ ਸੀ ਜਿਸ ਨੂੰ ਹਿੰਦੂ ਅਤੇ ਬੋਧੀ ਧਰਮ ਦੇਵਤਿਆਂ ਦਾ ਘਰ ਮੰਨਦੇ ਹਨ। ਦੋ ਹਜ਼ਾਰ ਅਠਾਰਾਂ, ਚੀਨ ਦਾ ਗੁਪਤ ਪ੍ਰੋਜੈਕਟ। ਹੈਰਾਨੀ ਵਾਲੀ ਗੱਲ ਹੈ ਕਿ ਦੋ ਹਜ਼ਾਰ ਅਠਾਰਾਂ ਵਿੱਚ ਚੀਨ ਨੇ ਇਸੇ ਇਲਾਕੇ ਵਿੱਚ ਆਪਦਾ ਏਲੀਅਨ ਐਕਟੀਵਿਟੀ ਰਿਸਰਚ ਸੈਂਟਰ ਬਣਾਇਆ। ਅਧਿਕਾਰਿਕ ਤੌਰ ਤੇ ਇਹ ਅਸਧਾਰਨ ਵਾਯੂਮੰਡਲੀ ਘਟਨਾਵਾਂ ਦੇ ਅਧਿਐਨ ਲਈ ਬਣਾਇਆ ਗਿਆ ਸੀ, ਪਰ ਸੱਚ ਕੁਝ ਹੋਰ ਸੀ, ਕਿਉਂਕਿ ਉਸ ਰਿਸਰਚ ਸੈਂਟਰ ਵਿੱਚ ਹਾਈ-ਟੈਕ ਉਪਕਰਨ ਲੱਗੇ ਹੋਏ ਸਨ, ਜਿਨ੍ਹਾਂ ਵਿੱਚ ਖਾਸ ਕੈਮਰੇ ਜੋ ਕਿ ਚੌਵੀ ਘੰਟੇ ਆਕਾਸ਼ ਨੂੰ ਸਕੈਨ ਕਰਦੇ ਸਨ। ਤੇ ਬਹੁਤ ਸਾਰੇ ਚੀਨੀ ਵਿਗਿਆਨੀਆਂ ਨੇ ਵੀ ਦਾਅਵਾ ਕੀਤਾ ਕਿ ਉੱਥੇ ਉਹਨਾਂ ਨੂੰ ਸੌ ਤੋਂ ਵੱਧ ਅਸਪਸ਼ਟ ਘਟਨਾਵਾਂ ਮਿਲੀਆਂ ਸਨ, ਜੋ ਕਿ ਬਿਲਕੁਲ ਵੀ ਕੁਦਰਤੀ ਨਹੀਂ ਲੱਗਦੀਆਂ ਸਨ। ਕੀ ਇਹ ਸੱਚਮੁੱਚ ਖੋਜ ਹੈ ਜਾਂ ਫਿਰ ਕੁਝ ਹੋਰ ਸੀ? ਹਿਮਾਲਿਆ ਦਾ ਰਹੱਸਮਈ ਕਨੈਕਸ਼ਨ। ਸਭ ਤੋਂ ਹੈਰਾਨ ਕਰ ਦੇਣ ਵਾਲੀ ਗੱਲ ਤਾਂ ਇਹ ਹੈ ਕਿ ਹਿਮਾਲਿਆ ਦਾ ਇਹ ਇਲਾਕਾ ਸਦੀਆਂ ਤੋਂ ਰਹੱਸਾਂ ਨਾਲ ਭਰਿਆ ਹੋਇਆ ਰਿਹਾ। ਇਸ ਦੀਆਂ ਪ੍ਰਾਚੀਨ ਗੁਫਾਵਾਂ ਵਿੱਚ ਅਜਿਹੇ ਚਿੱਤਰ ਮਿਲੇ ਹਨ ਜਿੱਥੇ ਆਕਾਸ਼ੀ ਜਹਾਜ਼ ਦਿਖਾਏ ਗਏ ਹਨ, ਤੇ ਸਥਾਨਿਕ ਲੋਕਾਂ ਦਾ ਵੀ ਦਾਅਵਾ ਹੈ ਕਿ ਇੱਥੇ ਕਈ ਵਾਰ ਘੜੀਆਂ ਅਤੇ ਕੰਪਾਸ ਵੀ ਖਰਾਬ ਹੋ ਜਾਂਦੇ ਹਨ। ਵਿਗਿਆਨੀਆਂ ਦਾ ਮੰਨਣਾ ਕਿ ਹੋ ਸਕਦਾ ਇੱਥੇ ਕੋਈ ਕੁਦਰਤੀ ਚੁੰਬਕੀ ਵਿਸੰਗਤੀ ਹੋਵੇ, ਯਾਨੀ ਕਿ ਇੱਥੇ ਇਲੈਕਟ੍ਰੋਮੈਗਨੈਟਿਕ ਫੀਲਡ ਹੋ ਸਕਦਾ ਹੈ। ਸਿੰਪਲ ਭਾਸ਼ਾ ਵਿੱਚ ਇਲੈਕਟ੍ਰੋਮੈਗਨੈਟਿਕ ਫੀਲਡ ਇੱਕ ਅਜਿਹਾ ਇਨਵਿਜ਼ੀਬਲ ਖੇਤਰ ਹੈ ਜਿੱਥੇ ਇਲੈਕਟ੍ਰਿਕ ਅਤੇ ਮੈਗਨੈਟਿਕ ਐਨਰਜੀ ਦੋਵੇਂ ਨਾਲ ਮਿਲ ਕੇ ਕੰਮ ਕਰਦੀਆਂ। ਸਵਾਲ ਇਹ ਹੈ ਕਿ ਹਿਮਾਲਿਆ ਵਾਕਈ ਵਿੱਚ ਏਲੀਅਨ ਐਕਟੀਵਿਟੀ ਦਾ ਕੇਂਦਰ ਹੈ? ਰਿਐਲਿਟੀ। ਬਹੁਤ ਸਾਰੀ ਰਿਸਰਚ ਅਤੇ ਆਰਟੀਕਲ ਵੇਖਣ ਤੋਂ ਬਾਅਦ ਵੀ ਮੈਨੂੰ ਉਹ ਰੀਅਲ ਤਸਵੀਰ ਕਿਤੇ ਵੀ ਨਹੀਂ ਮਿਲੀ। ਹੋ ਸਕਦਾ ਕਿਸੇ ਵਜ੍ਹਾ ਦੇ ਕਾਰਨ ਉਹ ਡਿਲੀਟ ਕਰ ਦਿੱਤੀ ਗਈ ਹੋਵੇ, ਪਰ ਇਹਦਾ ਮਤਲਬ ਇਹ ਨਹੀਂ ਕਿ ਉਹ ਗੱਲ ਝੂਠੀ ਸੀ, ਕਿਉਂਕਿ ਉਸ ਬੌਧ ਭਿਕਸ਼ੂ ਦੀ ਇੰਟਰਵਿਊ ਵੀ ਆਈ ਸੀ ਜਿਸ ਦੇ ਆਰਟੀਕਲ ਤੁਹਾਨੂੰ ਗੂਗਲ ਤੇ ਵੇਖਣ ਨੂੰ ਮਿਲ ਜਾਣਗੇ। ਅਤੇ ਚਾਈਨਾ ਦਾ ਅਲੌਕਿਕ ਪ੍ਰੋਜੈਕਟ, ਉਹ ਵੀ ਤੁਸੀਂ ਗੂਗਲ ਤੇ ਸਰਚ ਕਰੋਗੇ ਤੁਹਾਨੂੰ ਉਸ ਦੇ ਬਾਰੇ ਵੀ ਜਾਣਕਾਰੀ ਮਿਲ ਜਾਵੇਗੀ। ਕੀ ਦੋ ਹਜ਼ਾਰ ਚਾਰ ਦੀ ਉਹ ਤਸਵੀਰ ਸੱਚਮੁੱਚ U F O ਸੀ? ਕਿ ਚੀਨ ਕੁਝ ਜਾਣਦਾ ਜੋ ਅਸੀਂ ਨਹੀਂ ਜਾਣਦੇ? ਜਾਂ ਫਿਰ ਹਿਮਾਲਿਆ ਦੀ ਇਹ ਪਵਿੱਤਰ ਧਰਤੀ ਕੁਝ ਅਜਿਹਾ ਛੁਪਾਈ ਬੈਠੀ ਹੈ ਜਿਸ ਦੀ ਅਸੀਂ ਕਲਪਨਾ ਵੀ ਨਹੀਂ ਕਰ ਸਕਦੇ? ਇੱਕ ਗੱਲ ਤਾਂ ਤੈਅ ਹੈ, ਜਦੋਂ ਤੱਕ ਪੂਰਾ ਸੱਚ ਸਾਹਮਣੇ ਨਹੀਂ ਆਉਂਦਾ, ਇਹ ਰਹੱਸ ਬਣਿਆ ਰਹੇਗਾ। ਤੁਸੀਂ ਕੀ ਸੋਚਦੇ ਹੋ ਕਿ ਸੱਚਮੁੱਚ ਏਲੀਅਨ ਸੱਭਿਅਤਾ ਦਾ ਸੰਕੇਤ ਹੈ? ਕਮੈਂਟ ਵਿੱਚ ਦੱਸੋ। ਅਤੇ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਇਆ ਹੋਵੇ ਤਾਂ ਯਾਰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰੋ। ਜੇਕਰ ਫੇਸਬੁੱਕ ਤੇ ਵੇਖ ਰਹੇ ਹੋ ਤਾਂ ਸਾਨੂੰ ਫੋਲੋ ਵੀ ਕਰ ਸਕਦੇ ਹੋ, ਕਿਉਂਕਿ ਅਗਲੀ ਵਾਰ ਅਸੀਂ ਖੋਜਾਂਗੇ ਕਿ ਭਾਰਤ ਕੋਲ ਵੀ U F O technology ਹੈ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਧੰਨਵਾਦ।